ਯਾ ਮਹਾਰਾਜ।
Tiger Punjab news channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਅਤੇ ਅ, ਪਿਆਰੇ ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਇਸ ਚੈਨਲ ਤੋਂ ਹਰ ਤਰ੍ਹਾਂ ਦੀ ਵੰਨਗੀ ਜਿਹੜੀ ਕਿ ਸਰੋਤਿਆਂ ਨੂੰ ਜਿਸ ਜਿਸ ਚੀਜ਼ ਦੀ ਜ਼ਰੂਰਤ ਪੈਂਦੀ ਆ, ਉਹ ਹਰ ਸਮੇਂ ਅਸੀਂ ਜਿਹੜੀ ਉਹ ਪੇਸ਼ ਕਰਦੇ ਰਹਿੰਦੇ ਹਾਂ। ਅੱਜ ਸਾਡੇ ਸਟੂਡੀਓ ਦੇ ਵਿੱਚ ਅਸੀਂ ਇੱਕ ਨਾਥ ਨੂੰ ਬੁਲਾਇਆ ਹੈ ਕਿ ਜਿਹਦੇ ਬਾਰੇ ਛੋਟੇ ਹੁੰਦੇ ਸੁਣਦੇ ਸੀਗੇ, ਬੀਨ ਨਾਲ ਸੱਪ ਫੜਿਆ ਜਾਂਦਾ ਹੈ, ਬੀਨ ਤੇ ਸੱਪ ਆਉਂਦਾ ਕਿਵੇਂ ਆ, ਆਖਰਕਾਰ ਬੀਨ ਕਾਹਦੀ ਬਣਦੀ ਆ, ਹੈ ਨਾ। ਇਹ ਜਿਹੜੀਆਂ ਛੋਟੀਆਂ ਛੋਟੀਆਂ ਬਰੀਕੀਆਂ ਇਹ ਬਾਬਾ ਜੀ ਦੇ ਕੋਲੋਂ ਅਸੀਂ ਜਾਣਾਂਗੇ ਅਤੇ ਤੁਹਾਨੂੰ ਇਹਨਾਂ ਦੀ ਜ਼ਿੰਦਗੀ ਦੇ ਸਫ਼ਰ ਬਾਰੇ ਵੀ ਕੁਛ ਕੁਛ ਵੰਨਗੀ ਜਿਹੜੀ ਉਹ ਅਮ, ਅਮ, ਦੱਸਾਂਗੇ, ਸੁਣਾਵਾਂਗੇ, ਉਹ ਵੀ ਇਹਨਾਂ ਦੀ ਜ਼ੁਬਾਨੀ। ਬਾਬਾ ਜੀ, ਤੁਹਾਡਾ ਨਾਮ ਕੀ ਹੈ?
ਨਾਮ ਮੇਰਾ ਸ਼ਿੰਦਰਪਾਲ ਹੈ।
ਸ਼ਿੰਦਰਪਾਲ ਜੀ, ਮਤਲਬ ਤੁਸੀਂ ਕਿੱਥੇ ਰਹਿ ਰਹੇ ਹੋ?
ਖਾਸ ਤਾਂ ਮੇਰਾ ਪਿੰਡ ਕੋਟਕਪੂਰਾ ਸੀ ਤੇ ਹੁਣ ਅਸੀਂ ਥਾਂ ਇੱਥੇ ਲੈ ਲਈ ਆ ਕੇ।
ਜੀ। ਹੁਣ ਬਰੀ ਵਾਲਾ ਰਹਿ ਰਹੇ ਹੋ।
ਬਰੂਵਲ ਚ ਲੈ ਲਈ ਥਾਂ ਸਾਨੂੰ।
ਅੱਛਾ।
ਇੱਥੇ ਰਹਿਣ ਲੱਗ ਪਏ, ਇੱਥੇ ਥਾਂ ਲਈ ਸਾਨੂੰ ਪ- ਤਿੰਨ ਚਾਰ ਸਾਲ ਹੋ ਗਏ ਬਸ ਅਸੀਂ ਕਰ ਰਹੇ ਹਾਂ।
ਓਕੇ।
ਤੇ ਜਿਵੇਂ ਆ ਧੂੜੀਆਂ ਲਾਈ ਬੈਠੇ ਹਾਂ ਨਾਥ, ਦਿਨ ਪੂਰੇ ਕਰੀ ਜਾਂਦੇ ਹਾਂ।
ਜੀ। ਠੀਕ ਹੈ। ਅੱਛਾ, ਫਿਰ ਇਹ ਪੀੜ੍ਹੀ ਦਰ ਪੀੜ੍ਹੀ ਤੁਸੀਂ ਕੰਮ ਕਰ ਰਹੇ ਹੋ ਨਾਥਾਂ ਵਾਲਾ ਇਹ?
ਇਹ ਸਾਡੇ ਪਿੱਛੇ ਪਿਓ ਦਾਦੇ ਖਾਨਦਾਨ 'ਚ ਸੀ।
ਖਾਨਦਾਨ ਚ ਹੀ ਹੁੰਦੇ।
ਹਾਂ, ਸਾਡੇ ਖਾਨਦਾਨ ਸੀ, ਸਾਡੇ ਸੱਪ ਵੀ ਦਿੰਦੇ ਸੀ, ਗਿੱਦੜ ਸਿੰਗੀ ਦਿੰਦੇ ਸੀ, ਸੱਪ ਲਾ ਮਣਕਾ ਦਿੰਦੇ, ਹੱਥ ਜੋੜੀ ਦਿੰਦੇ ਸੀ, ਮਣ ਮੋਹਣੀ ਦਿੰਦੇ ਸੀ।
ਹੂੰ। ਹੂੰ।
ਇਹ ਬੀਨ, ਦੋ ਝੋਲੀਆਂ, ਇੱਕ ਸੋਟਾ, ਇਹ ਸਾਡੇ ਦਾਜ ਵੀ ਦਿੰਦੇ ਕੁੜੀਆਂ ਦੇ ਵਿਆਹ 'ਚ।
ਹੂੰ। ਹੂੰ।
ਤੇ ਹੁਣ ਸਰਕਾਰ ਨੇ ਬੈਨ ਲਾ ਤਾ ਪਿੱਛੋਂ ਸੱਪਾਂ ਦਾ, ਤੇ ਵੀ ਨਹੀਂ ਸੱਪ ਫੜਨਾ ਨਹੀਂ, ਸੱਪ ਦੇਣੇ, ਇਹ ਵਿੱਚ ਨੱਥ ਛੱਡ ਦਿਓ।
ਹੂੰ। ਹੂੰ। ਅੱਛਾ, ਮੈਂ ਇੱਧਰਲੇ ਪਾਸੇ ਵੀ ਆਪਾਂ ਆਵਾਂਗੇ ਜੀ। ਪਹਿਲਾਂ ਮੈਂ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਸੀ ਕਿ ਥ- ਵੀ ਜਿਹੜਾ ਇਹਨਾਂ ਦਾ ਪਿਤਾ ਪੁਰਖੀ ਕਿੱਤਾ ਹੈ ਵੀ ਉਹਦੇ ਬਾਰੇ 'ਚ। ਬਾਬਾ ਜੀ, ਕਿੰਨੀ ਕੁ ਉਮਰ ਸੀ ਜਦੋਂ ਤੁਸੀਂ ਆ ਜਿਹੜਾ ਮਿਊਜ਼ਿਕ ਆ ਤੁਹਾਡਾ, ਜਿਹਨੂੰ ਆਪਾਂ ਇੱਕ ਬੀਨ ਕਹਿ ਲੈਂਦੇ ਆ, ਜਾਂ ਇਹ ਪਹਿਰੇਵਾ ਜਾਂ ਸਾਰਾ ਰੰਗ ਢੰਗ ਆ, ਇਹ ਕਿੰਨੀ ਕੁ ਉਮਰ ਸੀ ਜਦੋਂ ਤੁਸੀਂ ਸ਼ੁਰੂ ਕੀਤਾ ਤੁਹਾਡੀ?
ਠੀਕ ਹੈ। ਵੀ ਇਹ ਸਾਡੇ ਬੀਨ ਨਾਲ ਵਾਜਾ ਸਾਡੇ ਪਿਓ ਦਾਦਿਓਂ ਚੱਲਦਾ ਤੁਰਿਆ ਆਇਆ, ਗੱਦੀ ਤੋਂ ਮੁੱਢੋਂ ਲਾ ਕੇ ਇਹ ਸਾਡੇ ਪਿਓ ਦਾਦਿਓਂ ਚੱਲਦਾ ਆਇਆ ਹੈ।
ਹੂੰ। ਹੂੰ। ਹੂੰ।
ਮੈਂ ਸੀ ਉਦੋਂ ਵੀ ਦਸ ਸਾਲ ਦਾ ਹੋਵਾਂਗਾ ਜਦੋਂ ਮੈਂ ਬੀਨ ਦਾ ਕੰਮ ਕੀਤਾ ਮੈਂ।
ਜੀ।
ਉਦੋਂ ਬਾਅਦ ਫਿਰ ਮੈਂ ਬੀਨ ਦਾ ਬੀਨ ਦਾ ਕੰਮ ਸਿੱਖਦਾ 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 ਸਿੱਖ ਗਿਆ।
ਅੱਛਾ ਅੱਛਾ, ਫਿਰ ਤੁਸੀਂ ਮਤਲਬ ਕੰਮ ਕਰਦੇ ਕਰਦੇ ਹੁਣ ਤੱਕ, ਚਲੋ ਅੱਜ ਤਾਂ ਬੈਨ ਕਰਤਾ ਸਰਕਾਰ ਨੇ, ਤੇ ਇਹ ਜਿਹੜੇ ਜੰਗਲੀ ਜਾਨਵਰ ਆ, ਜਿਹਨਾਂ ਨੂੰ ਆਪਾਂ ਸੱਪ ਕਹਿ ਲੈਂਦੇ ਆ ਵੀ ਸਾਡੀ ਪੇਂਡੂ ਭਾਸ਼ਾ 'ਚ, ਵੀ ਇਹ ਕਿੰਨੇ ਕੁ ਫੜੇ ਹੋਣਗੇ ਅੱਜ ਤੋਂ ਪਿੱਛੇ?
ਠੀਕ ਹੈ। ਠੀਕ ਹੈ। ਫੜੇ ਤਾਂ ਬਹੁਤ ਗਏ, ਬਹੁਤ ਫੜੇ ਬੜੇ ਰੱਖੇ ਪਟਿਆਲੇ ਦੇ ਵਿੱਚ, ਬ- ਦਿੱਤੇ ਬੜੇ ਕੁੜੀਆਂ ਦਾਜ ਨੂੰ ਦਿੱਤੇ।
ਠੀਕ ਆ।
ਸਰਾਣ ਵਾਲੇ ਆਉਂਦੇ ਪਹਾੜਾਂ ਦੇ ਵਿੱਚੋਂ ਮੋਟੀਆਂ ਮੋਟੀਆਂ, ਉਹ ਵੀ ਦਿੰਦੇ ਸੀ।
ਉਹ ਵੀ ਦਿੰਦੇ ਸੀ।
ਅੱਗੇ ਅਸੀਂ ਖਾੜਾ ਲਾਉਂਦੇ, ਪਿੰਡ ਵਿੱਚ ਬਹਿੰਦੇ ਸੀ ਵੀ ਅਸੀਂ ਬੀਨ ਵਜਾਉਣੀ, ਸਾਡੇ ਡੈਡੀਆਂ ਨੇ ਅਸੀਂ ਨੱਚਣਾ, ਸੱਪ ਗਲ 'ਚ ਪਾਉਣਾ, ਮੂੰਹ 'ਚ ਮੂੰਹ ਪਾਉਣਾ, ਤੇ ਬੀਬੀਆਂ ਭੈਣਾਂ ਕਹਿਣਾ ਵੀ ਥਾਲੇ ਥਾਲੇ ਆਟੇ ਲਾਉਣੇ ਨੇ, ਦੇਣੀਆਂ ਤਾਂ ਛੱਡਾਂਗਾ।
ਹੂੰ। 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 ਹੂੰ।
ਮੇਰਾ ਰੁਜ਼ਗਾਰ ਸਾਡਾ ਢਿੱਡ ਦਾ ਰਿਵਾਜ ਸੀ।
ਅੱਛਾ, ਫਿਰ ਇਹ ਜਿਹੜੀ ਇਹ ਬੀਨ ਆ, ਦੋ ਝੋਲੀਆਂ, ਇੱਕ ਡੰਡਾ, ਜਿਵੇਂ ਤੁਸੀਂ ਦੱਸਿਆ ਵੀ ਇਹ ਇੱਕ ਸਾਡੇ ਲੋਕਾਂ ਦੀ ਜਿਵੇਂ ਮੱਝ ਦਿੰਦੇ, ਇਹ ਦਿੰਦੇ, ਤੁਹਾਡਾ ਦਾਜ ਆ ਇੱਕ ਤਰ੍ਹਾਂ ਦਾ, ਇੱਕ ਦਾਜ ਆ ਤੁਹਾਡਾ।
ਹੂੰ ਸਾਡਾ ਦਾਜ ਆ ਇਹ, ਸਾਡਾ ਦਾਜ ਹੈ। ਸਾਡੇ ਪਿੱਛੋਂ ਲਾ ਕੇ ਨਾ ਪਿਓ ਦਾਦੀਆਂ ਪੜਦਾਦੀਆਂ ਉਹਨਾਂ ਖਾਨਦਾਨ ਨੂੰ ਦਾਜ ਸੀ ਸਾਡੇ ਦਿੰਦੇ ਸੀ।
ਅੱਛਾ। ਹੂੰ। ਅੱਛਾ, ਫਿਰ ਇਹਦੇ ਬਾਰੇ ਚ ਥੋੜਾ ਜਿਹਾ ਹੋਰ ਆਪਾਂ ਦੱਸੀਏ ਵੀ ਇਹ ਜਿਹੜੀ ਇਹ ਬੀਨ ਹੈ ਕਿਸ ਚੀਜ਼ ਤੋਂ ਤਿਆਰ ਕੀਤੀ ਗਈ ਹੈ ਤੁਸੀਂ?
ਇਹ ਇਸ ਆਹ ਜਿਹੜੀ ਚੀਜ਼ ਹੈ ਆਹ, ਇਹ ਆ ਪੋਲ ਹੁੰਦਾ ਹੈ, ਇਹ ਪੋਲ ਵਾਲੀ ਸੋਟੀ ਲੈ ਲੈਣੀ ਹੈ।
ਜੀ। ਹੂੰ। ਹਾਂਜੀ। ਠੀਕ ਹੈ।
ਇਹਨੂੰ ਲੈ ਕੇ ਪੌੜੀਆਂ ਵੱਢਣੀਆਂ, ਵੱਢ ਕੇ ਸੂਆ ਲੈਣਾ ਚੰਗਾ, ਸੂਆ ਲੈ ਕੇ ਇਹਨੂੰ ਫਿਰ ਮੋਰ ਅੱਗ 'ਚ ਪਾ ਕੇ ਇਹਨੂੰ ਐਂ ਬੰਨ੍ਹਣਾ, ਐਂ ਮੋਰੀਆਂ ਕੱਢੀ ਜਾਣੀਆਂ ਅਲੱਗ ਤਰੀਕਾ ਨਾਲ ਹੀ।
ਹਾਂਜੀ। ਹੂੰ। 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 ਹਾਂਜੀ। ਹਾਂਜੀ ਹਾਂਜੀ।
ਇਹਨੂੰ ਕੱਢ ਕੱਢ ਕੇ ਕੱਢ ਕੱਢ ਕੇ ਮੋਰੀਆਂ ਨੂੰ ਨਾ, ਇਹਦੇ ਵਿੱਚ ਅਸੀਂ ਨੜੇ ਪੱਤਰਾਂ ਕੋ ਮਾਰੂ ਟਿੱਬਿਆਂ ਤੋਂ ਪੱਤਰੇ ਹੁੰਦੇ ਸੀ ਕਿ ਨੜੇ ਹੁੰਦੇ ਸੀ ਬਹੁਤ ਨੇ, ਉਹਨਾਂ ਤੋਂ ਅਸੀਂ ਪੱਤਰੇ ਛਿੱਲ ਛਿੱਲ ਕੱਢ ਕੱਢ ਕੇ ਨਹੀਂ ਚੱਕ ਕੇ ਚਬਲੀਆਂ ਉਹਨਾਂ ਵਜਾਉਣਾ, ਉਹਨਾਂ ਵਜਾਉਣਾ, ਉਹਨਾਂ ਬੋਲਣਾ, ਅਸੀਂ ਫਿਰ ਵਿੱਚ ਪਾਉਣੇ ਪੱਤਰੇ, ਫਿਰ ਸਾਨੂੰ ਵਜਾਉਣਾ ਬੀਨ ਵੜ ਗਈ।
ਹਾਂਜੀ। ਹਾਂਜੀ ਹਾਂਜੀ। ਹੂੰ। ਹਾਂ ਹਾਂਜੀ। ਹੂੰ। ਹੂੰ। ਹਾਂਜੀ ਹਾਂਜੀ। ਅੱਛਾ ਇਹ।
ਫਿਰ ਆਹ ਜਿਹੜਾ ਮੋਮ ਮੱਖ ਉਹਦਾ ਹੈ, ਫਿਰ ਤੋਂ ਮੋਰਾ ਕੱਢਣਾ, ਬੀਨ ਤੋਂ ਸਰਾ ਕੱਢਣਾ, ਇਹਦੇ ਵਿੱਚੋਂ ਸਰਾ ਕੱਢ ਕੇ ਫਿਰ ਆਹ ਇਹ ਜੋੜਨੇ, ਆਹ ਇਹ ਦੋ ਜੋੜ ਕੇ ਇਹਦੇ ਵਿੱਚ ਪਾਉਣੀ, ਫਿਰ ਇਹਨੂੰ ਅਸੀਂ ਅਸੀਂ ਮਸਲਣਾ ਅੰਗੂਠੇ ਨਾਲ, ਅਸੀਂ ਜੋੜ ਮਿਲਾਉਣਾ ਇਹਦਾ ਉਖੜੇ ਦਾ, ਫਿਰ ਇਹ ਵਜਾਉਣੀ ਸ਼ੁਰੂ ਕਰਨੀ।
ਅੱਛਾ। ਹਾਂਜੀ ਹਾਂਜੀ। ਹੂੰ। ਠੀਕ ਹੈ। ਠੀਕ ਹੈ ਜੀ। ਠੀਕ ਹੈ। ਅੱਛਾ, ਤੇ ਫਿਰ ਇਹ ਇਹ ਹੁਣ ਮੰਨ ਲਓ ਵੀ ਜਦੋਂ ਤੁਸੀਂ ਵਜਾਉਣੇ ਹੋ, ਫਿਰ ਇੰਨਾ ਲੰਮਾ ਸਾਹ ਜਿਹੜਾ, ਇਹ ਵੀ ਦਰਸ਼ਕਾਂ ਨੂੰ ਦੱਸੀਏ ਵੀ ਆਪਾਂ ਕਿੱਥੋਂ ਇਹਨੂੰ ਕਿਹੜੇ ਢੰਗ ਨਾਲ, ਇੰਨੀ ਲੰਮੀ ਤਾਂ ਫੂਕ ਨਹੀਂ ਨਿਕਲਦੀ।
ਇਹ ਵੇਖੋ ਸਾਡਾ ਪਿੱਛੋਂ ਰੁਜ਼ਗਾਰ ਹੀ ਇਹ ਕਿੰਨੇ ਮਤਲਬ ਇੱਕ ਢਿੱਡ ਤੋਂ ਸਾਹ ਲਈ ਜਾਣਾ, ਨਾਸਾਂ ਰਾਹੀਂ ਕੱਢੀ ਜਾਣਾ, ਢਿੱਡ ਤੋਂ ਸਾਹ ਲਈ ਜਾਣਾ, ਨਾਸਾਂ ਰਾਹੀਂ ਕੱਢੀ ਜਾਣਾ।
ਹੂੰ।
ਇਹ ਵੀ ਭਲਾ ਘੰਟਾ ਵਜਾ ਲਈਏ, ਪੱਚੀ ਮਿੰਟ ਵਜਾ ਲਈਏ, ਤੀਹ ਮਿੰਟ, ਚਾਲੀ ਮਿੰਟ ਵਜਾ ਲਈਏ, ਅਸੀਂ ਟੁੱਟਾਂਗੇ ਨਹੀਂ ਸਾਹ ਤੋਂ।
ਇਹ ਫਿਰ ਕਿੰਨਾ ਕੁ ਵਜਨ ਹੁੰਦਾ ਜੀ, ਦਿਖਾਓ ਮੈਨੂੰ ਮਾੜਾ ਜਿਹਾ।
ਵਜਨ ਤਾਂ ਜੀ ਹੈ ਨਹੀਂ, ਨਹੀਂ ਵਜਨ ਨਹੀਂ ਲੱਗਾ, ਇਹ ਵਜਨ ਨਹੀਂ, ਇਹਨਾਂ 'ਚ ਕੋਈ ਵਜਨ ਨਹੀਂ ਹੁੰਦਾ, ਹੌਲੀ ਹਲਕੀ ਹੁੰਦੀ ਇਹ ਫਿਰ।
ਅੱਛਾ, ਇਹ ਤਾਂ ਬਿਲਕੁਲ ਹੌਲੀ ਫੁੱਲ ਵਰਗੀ ਹੈ, ਹਨਾ? ਤੇ ਆਵਾਜ਼ ਹੀ ਇੰਨੀ ਭਾਰੀ ਕੱਢਦੀ ਆ ਤੇ ਮਿੱਠੀ ਆਵਾਜ਼ ਕੱਢਦੀ ਆ, ਤੇ ਵਜਨ ਇਹਦਾ ਹੈ ਹੀ ਨਹੀਂ ਕੋਈ।
ਹਾਂਜੀ, ਇਹ ਚੀਜ਼ਾਂ ਲਈ ਇਹ ਬਣਾਈ ਦੀਆਂ ਫਿਰ ਇਸ ਤਰ੍ਹਾਂ ਹੁੰਦੀਆਂ ਮਹਾਰਾਜ।
ਅੱਛਾ, ਫਿਰ ਮੈਂ ਮੈਂ ਤਾਂ ਇੱਕ ਇਹ ਕਹਿੰਦਾ ਸੀ ਵੀ ਦਰਸ਼ਕਾਂ ਨੂੰ ਆਪਾਂ ਥੋੜ੍ਹਾ ਜਿਹਾ ਤੁਹਾਡੀ ਜਿਹੜੀ ਇਹ ਕਲਾ ਹੈ, ਇਹ ਵੀ ਇੱਕ ਤਰ੍ਹਾਂ ਹਰ ਬੰਦੇ ਦੇ ਕੋਲੇ ਹਰ ਤਰ੍ਹਾਂ ਦੀ ਜਿਹੜਾ ਉਹਦਾ ਗੁਣ ਆ, ਉਹ ਉਹਨੂੰ ਉਹੀ ਸੈੱਟ ਕਰ ਸਕਦਾ ਅਤੇ ਦੂਜੇ ਬੰਦੇ ਵਾਸਤੇ ਕੁਛ ਨਹੀਂ ਇਹ, ਹੈ ਨਾ?
ਹੂੰ ਕਰਦਾ ਨਹੀਂ ਨਹੀਂ
ਅਤੇ ਥੋੜ੍ਹਾ ਜਿਹਾ ਕੋਈ ਇੱਕ ਪੰਜਾਬੀ ਧੁਨ ਜਾਂ ਹਿੰਦੀ ਧੁਨ ਇਹਦੇ ਵਿੱਚੋਂ ਕੱਢੀਏ, ਜਿਹਦੇ ਨਾਲ ਆਪਾਂ ਨੂੰ ਪਤਾ ਲੱਗ ਸਕੇ ਦਰਸ਼ਕਾਂ ਨੂੰ ਵੀ ਨਾਥ ਜਿਹੜਾ ਉਹ ਮਿਹਨਤ ਕੀਤੀ ਆ, ਵਾਕਿਆ ਹੀ ਕਲਾ ਹੈਗੀ ਹੈ।
ਕੱਢ ਸਕਦੇ। ਸੁਣ ਲਓ, ਸੁਣ ਲਓ, ਫਿਰ ਕਰ ਲੈਣਾ ਆਪਾਂ।
ਹਾਂ ਹਾਂਜੀ, ਮਾੜਾ ਜਿਹਾ।
ਅੱਛਾ, ਮੈਂ ਜਰਾ ਇੱਕ ਦੱਸ ਦਿਆਂ, ਇੱਕ ਤਾਂ ਗਾਉਣਾ ਆਪਣੇ ਸੁਹਾਗ ਦਾ ਗਾਣਾ ਵੀ ਤੇਰੇ ਰੱਬ ਨੇ ਬਣਾ ਦਿੱਤੀ ਜੋੜੀ, ਇੱਕ ਗਾਉਣਾ ਧਰਮਵੀਰ ਦਾ ਗਾਣਾ ਇਹ ਮੇਰੀ ਮਹਿਬੂਬਾ ਤੂੰ ਜਾਣਾ ਜਾਂ ਤੇਰੀ ਮਰਜ਼ੀ ਮੇਰਾ ਕਿਆ।
ਹਾਂਜੀ ਹਾਂਜੀ। ਠੀਕ ਆ ਜੀ। ਠੀਕ ਆ। ਠੀਕ ਆ। Very good.
ਅੱਛਾ, ਇੱਕ ਗਾਣਾ ਗਾਉਣਾ ਸੋਹਣੇ ਮਾਹੀਪਾਲ ਦਾ ਵੀ ਉਹ ਕਹਿੰਦੇ ਬੋਲ ਤੇ ਬੋਲੋ ਮਿੱਠੜੀ ਬੋਲ, ਪੇਟ ਦਾਣਾ ਦੇਖੋ ਸੋਹਣੀ ਹੈ।
ਠੀਕ ਆ। ਠੀਕ ਆ। ਠੀਕ ਆ।
ਇਹ ਚੀਜ਼ਾਂ ਵੀ ਬਣਾਉਣੀਆਂ ਮੈਂ ਥੋੜ੍ਹੀਆਂ ਥੋੜ੍ਹੀਆਂ ਬਣਾ ਕੇ, ਤੇ ਕਿਉਂ ਮੈਨੂੰ ਵੀ ਹੁਣ ਟਾਈਮ ਹੁੰਦਾ ਜਾਂਦਾ ਹੈ।
ਠੀਕ ਆ, ਹਾਂ। ਫਿਰ ਤੁਸੀਂ ਤੁਸੀਂ ਐ ਕਰਨਾ ਹੈ ਵੀ ਇਹ ਸਾਰੀਆਂ ਜਿਹੜੀਆਂ ਆਈਟਮਾਂ ਹੈ ਨਾ, ਇਹ ਭਾਵੇਂ ਇੱਕੋ ਵਾਰੀ ਪੇਸ਼ ਕਰ ਦਿਓ, ਪਰ ਰੁਕ ਕੇ ਨਾ ਥੋੜ੍ਹਾ ਜਿਹਾ ਦੱਸ ਦੇਣਾ ਕਰਨਾ ਹੈ ਵੀ ਇੱਥੋਂ ਆਹ ਬਦਲਤਾ ਗਾਣਾ, ਹੁਣ ਦੂਜਾ ਚੱਲ ਪਿਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ, ਕੋਈ ਨਹੀਂ।
ਚਲੋ ਜੀ, ਕਰੋ ਜੀ।
ਹੁਣ ਪਹਿਲਾਂ ਮੈਂ ਨਾਗਣ ਚੁੱਕਾਂ, ਨਾਗਣ ਸੁਣਾਵਾਂ।
ਹਾਂ, ਹਾਂਜੀ ਹਾਂਜੀ। ਹਾਂਜੀ ਨਾ, ਹਾਂ।
ਆਹ ਤਾਂ ਜੀ ਨਾਗਣ, ਇਹ ਤਾਂ ਨਾਗਣ ਹੋ ਗਈ, ਅੱਛਾ ਨਾਗਣ ਹੋ ਗਈ।
ਹਾਂ, ਮਜ਼ਾ ਆ ਗਿਆ ਜੀ। ਆ ਆ ਨਾ ਕਰੋ।
ਹੁਣ ਗਾਉਣ ਲੱਗਾ ਧਰਮਵੀਰ ਦਾ ਗਾਣਾ।
ਠੀਕ ਹੈ, ਠੀਕ ਹੈ। ਵਾਹ ਵਾਹ ਜੀ ਜੀ।
ਇਹ ਧਰਮਵੀਰ ਦਾ, ਇਹ ਧਰਮਵੀਰ ਦਾ
ਅੱਛਾ ਅੱਛਾ ਅੱਛਾ।
ਆਉਣਾ ਸੁਹਾਗ ਦਾ ਚੱਲੇਗਾ।
ਓਕੇ।
ਇਹ ਸੁਹਾਗ ਫਿਲਮ ਦਾ, ਸੁਹਾਗ ਦਾ।
ਠੀਕ ਆ, ਠੀਕ।
ਹੁਣ ਰਹਿ ਗਿਆ ਸੋਹਣੇ ਮਾਹੀਪਾਲ ਦਾ।
ਉਹ ਵੀ ਸੁਣਾ ਦਿਓ, ਉਹ ਵੀ ਸੁਣਾਓ ਜੀ।
ਇਹ ਸੋਹਣੀ ਮਹੀਪਾਲ ਦਾ।
ਠੀਕ ਹੈ, ਠੀਕ ਹੈ। ਅੱਛਾ, ਜਾਣੀ ਜਿਹੜੀ ਵੀ ਮਤਲਬ ਤੁਹਾਡੇ ਮਨ ਨੂੰ ਚੰਗੀ ਲੱਗੇ ਟਿਊਨ ਧੁਨ, ਉਹ ਤੁਸੀਂ ਬੜੀ ਆਸਾਨੀ ਨਾਲ ਕੱਢ ਸਕਦੇ ਹੋ ਬੀਨ ਨਾਲ।
ਹਾਂਜੀ ਹਾਂਜੀ,
ਅੱਛਾ, ਫਿਰ ਇੱਕ ਬਾਬਾ ਜੀ ਹੋਰ ਮੈਂ ਸੁਣੀ ਸੀ ਬੱਚੇ ਹੁੰਦਿਆਂ ਤੋਂ ਲੈ ਕੇ ਅੱਜ ਤੱਕ ਵੀ ਇਹ ਜਿਹੜੀ ਆਪਣੀ ਇਹ ਬੀਨ ਆ, ਇਹਦਾ ਸੱਪ ਨਾਲ ਇਹਦਾ ਕੀ ਰਿਸ਼ਤਾ, ਮਤਲਬ ਇਹ ਕਿਸ ਚੀਜ਼ ਤੋਂ ਪ੍ਰਭਾਵਿਤ ਹੁੰਦਾ ਸੱਪ ਨੂੰ?
ਠੀਕ ਹੈ। ਇਹ ਵੀ ਜਦੋਂ ਬੜਾ ਜੀ ਸਾਉਣ ਭਾਦੋਂ ਦਾ ਜਦੋਂ ਮਹੀਨਾ ਹੁੰਦਾ ਹੈ, ਇਹ ਵੀ ਜਦੋਂ ਆਹ ਨਾਗਣ ਚੱਲਦੀ, ਲਹਿਰਾ ਚੱਲਦਾ ਹੈ, ਤੇ ਇਹ ਫਿਰ ਨਾ ਉਸ ਚੀਜ਼ ਤੇ ਫਿਰ ਮੇਲ ਕੇ ਆਉਂਦਾ ਫਿਰ ਸੱਪ ਫੇਰੇ।
ਜੀ। ਜੀ। ਇਹ ਫਿਰ ਸੱਪ ਨੂੰ ਇਹਦੀ ਆਵਾਜ਼ ਸੁਣਦੀ ਹੈ ਜੀ?
ਸੁਣਦੀ ਇਹਦੇ ਉਹਦੇ ਕੰਨ ਹੁੰਦੇ ਨੇ।
ਅੱਛਾ।
ਦੁਨੀਆ ਕਹਿੰਦੇ ਕੰਨ ਹੈ ਨਹੀਂ, ਕੰਨ ਹੈਗਾ ਜੀ।
ਆ ਮੈਂ ਇਹੀ ਥੋੜ੍ਹਾ ਜਿਹਾ ਹੋਰ ਇੱਥੇ ਰੋਕ ਕੇ ਖੁਲਾਸਾ ਕਰਨਾ ਚਾਹੁੰਦਾ ਸੀ ਵੀ ਕਈ ਜਿਹੜੇ ਹੈਗੇ ਆ ਲਿਖਣ ਵਾਲੇ, ਉਹਨਾਂ ਨੇ ਲਿਖਿਆ ਵੀ ਸੱਪ ਜਿਹੜਾ ਹੈਗਾ ਹੈ ਨਾ ਵੀ ਇਹਨੂੰ ਇੱਕ ਤਾਂ ਇਹਦੀ ਨਿਗਾਹ ਜਿਹੜੀ ਉਹ ਇੰਨੀ ਜ਼ਿਆਦਾ ਦੂਰ ਤਾਈਂ ਨਹੀਂ ਹੁੰਦੀ।
ਨਹੀਂ, ਨਿਗਾਹ ਤੇਜ਼ ਹੈ ਇਹਦੀ।
ਤੇ ਅੱਛਾ, ਨਿਗਾਹ ਤੇਜ਼ ਹੁੰਦੀ ਹੈ ਜੀ।
ਨਿਗਾਹ ਇਹਦੀ ਨਿਗਾਹ ਬਹੁਤ ਤੇਜ਼ ਹੈ, ਨਿਗਾਹ ਤੇਜ਼ ਹੈ। ਕਿਉਂ ਸਾਡਾ ਕੰਮ ਹੀ ਸੱਪਾਂ 'ਚ ਰਿਹਾ, ਸਾਡਾ ਬਸਤੀ ਵਾਲੇ।
ਤੇ ਤੁਹਾਡਾ ਤਾਂ ਕੰਮ ਆ ਇਹ ਹਾਂ ਸੱਪਾਂ ਦਾ।
ਹੁਣ ਇੱਧਰ ਮੈਂ ਨਹੀਂ ਜਾਣਦਾ ਨਾ ਆਪਣਾ ਹਿਮਾਚਲ ਦੇ ਵਿੱਚ ਹਰ ਇੱਕ ਇਲਾਕੇ ਦੇ ਵਿੱਚ ਨਾ ਬਾਹਰ ਦੇ ਬੰਦੇ ਕੁੰਡੀਆਂ ਤੇ ਫੜੀ ਜਾਂਦੇ ਨੇ ਸੱਪ, ਜਿਵੇਂ ਆਹ ਮੇਰੇ ਕੋਲ ਬਣ ਕੇ ਖੁੰਡੀ ਲਾ ਲਏ, ਇਹ ਖੁੰਡੀਆਂ ਚੱਕ ਲੈ ਗਏ, ਐਂ ਐਂ ਖੁੰਡੀਆਂ ਚੱਕ ਲੈ ਗਏ ਸੱਪ।
ਹੂੰ। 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 ਹੂੰ।
ਇੱਕ ਚਿਮਟਾ ਹੁੰਦਾ, ਚਿਮਟੇ ਨਾਲ ਫੜਦੇ ਗਏ। ਤੇ ਅਸੀਂ ਫੜਨਾ ਹੱਥਾਂ ਨਾਲ, ਅਸੀਂ ਹੱਥ ਨਾਲ ਫੜਨਾ।
ਹੂੰ ਹੂੰ ਤੁਸੀਂ ਹੱਥ ਨਾਲ, ਤੁਹਾਡਾ ਪਿਤਾ ਪੁਰਖੀ ਕਿੱਤਾ।
ਹਾਂ, ਸਾਡੇ ਕੋਲ ਕੰਮ ਹੀ ਹੋਏਗਾ, ਸਾਡੇ ਕੋਲ ਸੱਪਾਂ ਦੀ ਦਵਾਈ ਹੁੰਦੀ ਹੈ।
ਅੱਛਾ, ਫਿਰ ਉੱਥੇ ਹੀ ਚੱਲੀਏ ਆਪਾਂ। ਅੱਛਾ, ਅ ਜਦੋਂ ਫਿਰ ਬੀਣ ਵਜਾਉਣੇ ਸਾਉਣ ਭਾਦਰੋਂ 'ਚ, ਫਿਰ ਉਸ ਤੋਂ ਅਗਲੀ ਕੀ ਕੀ ਕਿਰਿਆ ਹੁੰਦੀ ਹੈ?
ਹਾਂਜੀ,
ਮਤਲਬ ਜਦੋਂ ਸੱਪ ਤੁਸੀਂ ਫੜਦੇ ਹੋ ਜਾਂ ਕਿਸੇ ਦੇ ਵੀ ਮੰਨ ਲਓ, ਕਈ ਵਾਰੀ ਅਸੀਂ ਸਾਡੇ ਪਿੰਡਾਂ 'ਚ ਜਾਂ ਕਿਤੇ ਕੋਈ ਰਿਹਾਇਸ਼ੀ ਜਗ੍ਹਾ 'ਤੇ ਸੱਪ ਦਿਸ ਜਾਂਦਾ, ਉਦੋਂ ਤੁਹਾਨੂੰ ਬੁਲਾਉਣਾ ਪੈਂਦਾ।
ਬੁਲਾਉਂਦੇ ਹਨ ਸਰ, ਬੁਲਾਉਂਦੇ ਜੀ।
ਹਾਂ ਫਿਰ ਅੱਛਾ, ਉਦੋਂ ਫਿਰ ਬੀਣ ਵਜਾਉਣੇ ਤੁਸੀਂ।
ਹਾਂਜੀ,
ਅੱਛਾ, ਫਿਰ ਉਦੋਂ ਉਹਦੇ 'ਤੇ ਇਹਦਾ ਕੀ ਅਸਰ ਹੁੰਦਾ, ਕਿਵੇਂ ਉਹਨੂੰ ਫੜਦੇ ਤੁਸੀਂ?
ਫਿਰ ਉਹ ਮਸਤ ਹੋ ਗਿਆ ਹੁੰਦਾ,
ਅੱਛਾ, ਉਹ- ਉਹਨੂੰ ਸੁਰਤ ਭੁੱਲ ਜਾਂਦੀ ਆ ਜਾਣੀ।
ਮਸਤੀ ਹੋ ਗਿਆ ਤੇ ਮਸਤ ਹੋ ਜਾਂਦਾ, ਮੇਲ ਜਾਂਦਾ ਨਾ। ਜਿਵੇਂ ਸਾਉਣ ਭਾਦੋਂ ਦੇ ਮਹੀਨੇ ਅਗਲੇ ਬੰਨੇ ਉੱਠ ਬੋਤਾ ਮਸਤ ਜਾਂਦਾ ਸੀ ਤੇ ਝੱਗ ਸੁੱਟ ਜਾਂਦਾ ਸੀ, ਉਹ ਵੇਲੇ ਐਵੇਂ ਫਿਰ ਇਹ ਮਸਤ ਜਾਂਦਾ, ਸੱਪ ਵੀ ਮਸਤ ਜਾਂਦਾ।
ਹੂੰ। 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 ਹੂੰ।
ਹਾਂਜੀ, ਇਹ ਚੀਜ਼ ਹੈ ਵੀ ਲੇਕਿਨ ਸਾਰੇ ਸੱਪ ਨਹੀਂ ਆਉਂਦੇ ਬੀਨ ਤੇ, ਝੂਠ ਨਹੀਂ ਮਾਰਦਾ, ਸਾਰੇ ਸੱਪ ਨਹੀਂ ਆਉਂਦੇ।
ਹੂੰ।
ਸਾਡੇ ਵਿੱਚ ਬੇਕੁਲੇ ਵੀ ਹੁੰਦੇ ਕਿ ਬੇਕਲਾਮ ਤੇ ਬੇਕਾਰ ਹੁੰਦੇ ਨੇ ਉਹ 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 ਸਾਡੀ ਕਲਾਮ ਤੋਂ ਬਾਹਰ ਹੁੰਦੇ ਨੇ।
ਹੂੰ। ਹੂੰ। ਆਹ ਕਹਿੰਦੇ ਇਹਨਾਂ ਦੀਆਂ ਕਿਸਮਾਂ ਬਹੁਤ ਹੁੰਦੀਆਂ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ।
ਹਾਂ, ਇੱਕ ਸੌ ਸੱਠ, ਇੱਕ ਸੌ ਸੱਠ ਜਾਤ ਹੈ ਸੱਪ ਦੀ, ਇੱਕ ਸੌ ਸੱਠ ਕੁਲ ਜਾਤ ਹੈ।
ਅੱਛਾ ਅੱਛਾ। ਹੂੰ ਹੂੰ।
ਤੇ ਇਹ ਫਿਰ ਨਾ ਬੇਕੁਲੇ ਵੀ ਹੁੰਦੇ ਨੇ, ਕੁਲ ਵਾਲੇ ਵੀ ਹੁੰਦੇ ਨੇ। ਜਿਹੜੀ ਸਾਡੀ ਕੀਲ ਦੇ ਅਸੀਂ ਹੁਣ ਕੀਲ 'ਚ ਕਾਬੂ ਕਰਨਾ, ਜਿਹੜੇ ਬੇਕੀਲ ਹੁੰਦੇ ਨੇ ਉਹਨਾਂ ਨੂੰ ਅਸੀਂ ਨਾ ਛਿੜਕਾ ਕੇ ਛਿੱਟਾ ਦੇ ਕੇ ਸੋਮਾ ਪਾ ਕੇ ਬਾਹਰ ਕੱਢ ਦਿੰਦੇ ਹਾਂ ਵੀ ਸਾਡੀ ਕੀਲ 'ਚ ਨਾ ਰਵੇ।
ਹੂੰ ਹੂੰ। ਹੂੰ ਹੂੰ ਹੂੰ।
ਇਹ ਬਚਨੇ ਜਿੱਥੇ ਦੁੱਧ ਦਾ ਛਿੱਟਾ ਲਾ ਦੀ, ਦਵਾਈ ਪਾ ਲਈ ਜਾਂ ਬੀਨ ਅਸਲ ਲਹਿਰਾ ਲਾ ਦਈਏ, ਉੱਥੇ ਮੁੜ ਕੇ ਮੇਰਾ ਉਹ ਸੱਪ ਨਹੀਂ ਦਰਸ਼ਨ ਦੇਗਾ।
ਅੱਛਾ ਬਾਬਾ ਜੀ, ਇੱਕ ਮੰਨ ਲਓ ਵੀ ਜਿਵੇਂ ਤੁਸੀਂ ਸੱਪ ਨੂੰ ਫੜ ਲਿਆ, ਤੁਸੀਂ ਆਪਦੇ ਕੋਲੇ ਰੱਖ ਲਿਆ ਇਹਨੂੰ, ਫਿਰ ਇਹਦੀ ਕੋਈ ਟਾਈਮ ਵੀ ਹੁੰਦਾ ਵੀ ਤੁਸੀਂ ਕਿੰਨੇ ਚਿਰ ਬਾਅਦ ਇਹਨੂੰ ਛੱਡਣਾ ਹੈ ਜਾਂ ਇਹਦਾ?
ਹਾਂ, ਸਵਾ ਮਹੀਨੇ ਤੱਕ ਰੱਖ ਲਈਏ, ਦੋ ਮਹੀਨਿਆਂ ਤੱਕ ਰੱਖ ਲਈਏ, ਢਾਈ ਮਹੀਨਿਆਂ ਤੱਕ ਰੱਖ ਲਈਏ। ਇਹ ਅਸੀਂ ਮੋਹਲਤ ਕਰਦੇ ਸੀ ਅੱਗੇ, ਉਹਦੇ ਨਾਲ ਬਚਨ ਕਰਦੇ ਸੀ ਅਸੀਂ, ਸਹੁੰ ਪਾਉਣੀ, ਸਗੰਧ ਪਾਉਣੀ ਵੀ ਤੈਨੂੰ ਮਾਰਨਾ ਨਹੀਂ, ਛੇੜਨਾ ਨਹੀਂ, ਖਾਣਾ ਨਹੀਂ, ਪੀਣਾ ਨਹੀਂ ਗਾ, ਵੀ ਇੰਨਾ ਚਿਰ ਰੱਖਾਂਗੇ ਆ, ਰਿਆਜ਼ ਕਰਾਂਗੇ ਤੈਨੂੰ, ਆਪਣਾ ਟਾਈਮ ਪਾਸ ਲੰਘਾਵਾਂਗੇ ਆ, ਤੈਨੂੰ ਖਵਾਵਾਂਗੇ ਆਟਾ ਗੁੜ ਵੀ ਖਵਾਵਾਂਗੇ, ਸਾਰਾ ਕੁਝ ਖਵਾਵਾਂਗੇ।
ਠੀਕ ਹੈ। ਹੂੰ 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 ਹੂੰ
ਜਦੋਂ ਤੱਕ ਚਿਰ ਦਿਨ ਪੂਰੇ ਹੋ ਗਏ, ਮੋਹਲਤ ਪੂਰੀ ਹੋ ਗਈ, ਉਦੋਂ ਜਾ ਕੇ ਕਿਸੇ ਨਹਿਰ ਸੂਹ ਤੇ ਜਾ ਕੇ ਛੱਡਣਾ।
ਹੂੰ। ਅੱਛਾ ਬਾਬਾ ਜੀ, ਇੱਥੇ ਮੈਂ ਇੱਕ ਹੋਰ ਥੋੜ੍ਹਾ ਜਿਹਾ ਮੇਰੇ ਮਨ 'ਚ ਸ਼ੰਕਾ ਆਈ ਵੀ ਮੰਨ ਲਓ ਜਦੋਂ ਫੜਿਆ ਨਹੀਂ ਹੁੰਦਾ ਉਦੋਂ ਤਾਂ ਫਿਰ ਇਹਨੂੰ ਆਟਾ ਤੇ ਗੁੜ ਕੋਈ ਨਹੀਂ ਪਾਉਂਦਾ, ਉਦੋਂ ਇਹ ਕੀ ਚੀਜ਼ ਖਾਂਦਾ ਹੈ?
ਉਹਦੇ ਵਿੱਚ ਚਿੜੀਆਂ, ਜਨੌਰ, ਛੁਆਰਕਾਂ ਦੇ ਬੱਚੇ, ਘੁੱਗੀਆਂ ਦੇ, ਕਬੂਤਰਾਂ ਦੇ, ਜੋ ਨੂੰ ਆਵੇ ਖਤਮ।
ਅੱਛਾ, ਉਦੋਂ ਉਹ ਖਾਂਦਾ, ਜਦੋਂ ਫਿਰ ਤੁਹਾਡੇ ਕੋਲੇ ਆ ਕੇ ਇਹ ਖੁਰਾਕ ਪਾਉਣੇ?
ਫਿਰ ਫਿਰ ਆਟਾ ਤੇ ਗੁੜ,
ਅੱਛਾ, ਇਹ ਫਿਰ ਖਾ ਲੈਂਦਾ ਆਸਾਨੀ ਨਾਲ?
ਜਿਵੇਂ ਆਪਾਂ ਪੂੜੇ ਘੋਲਦੇ ਹਾਂ, ਗੁਲਗੁਲੇ ਬਣਾਉਣੇ ਆ, ਭੂਰ ਭੁੰਨ ਕੇ ਆਟਾ ਉਹ ਡੇਟ ਕਰਕੇ ਪਾ ਕੇ ਰੱਖ ਦੇਣਾ, ਉਹ ਚੱਟੀ ਜਾਂਦਾ।
ਹੂੰ ਹੂੰ ਹੂੰ। ਅੱਛਾ, ਉਹ ਉਸੇ ਨਾਲ ਹੀ ਟਾਈਮ ਪਾਸ।
ਹਾਂ, ਉਹ ਫਿਰ ਉਹ ਚੀਜ਼ ਦਾ ਸਾਡਾ ਚੰਗਾ ਅਸੀਂ ਲਾ ਲੈਣਾ ਇਹਨੂੰ ਨਾ, ਆਹ ਚੀਜ਼ ਹੈ ਨਾ।
ਠੀਕ ਆ, ਠੀਕ ਆ। ਅੱਛਾ, ਦੂਜੀ ਗੱਲ ਜੇ ਤੁਸੀਂ ਕੀਤੀ ਵੀ ਮਣਕੇ ਦੀ ਗੱਲ ਕਰਦੇ ਹਾਂ ਆਪਾਂ, ਫਿਰ ਵਾਕਿਆ ਹੀ ਮਣਕਾ ਜਿਹੜਾ ਉਹ ਇਸ ਤਰ੍ਹਾਂ ਜਦੋਂ ਇਹ ਛੂਹ ਜਾਂਦਾ ਜਾਂ ਜਦੋਂ ਪੰਜਾਬੀ ਚ ਕਹੀਏ ਡੰਗ ਮਾਰ ਜਾਂਦਾ ਵੀ ਫਿਰ ਉਹ ਮਣਕਾ ਲਾਉਣੇ, ਉਹ ਮਣਕੇ ਦੀ ਕੀ ਨਿਸ਼ਾਨੀ ਹੁੰਦੀ ਹੈ ਵੀ ਵੀ ਕੱਖ ਲੱਗਿਆ ਵੀ ਸੱਪ ਲੜਿਆ ਕਿ ਨਹੀਂ ਲੜਿਆ?
ਹਾਂਜੀ, ਠੀਕ ਹੈ। ਮਣਕਾ ਜਿਹੜਾ ਅਸਲੀ ਜਿਹੜਾ ਵੀ ਅਸਲੀ ਮਣਕਾ ਜਾ ਕੇ ਲੱਗ ਜਾਂਦਾ।
ਸੱਪ ਨਹੀਂ, ਸੱਪ ਲੜਿਆ ਹੋਵੇ ਜਾਂ ਨਾ ਲੜਿਆ ਹੋਵੇ।
ਨਹੀਂ ਨਹੀਂ, ਜਿਹੜਾ ਇੱਕ ਛੂਹ ਜਾਂਦਾ, ਝੱਗ ਸੁੱਟ ਦਿੰਦਾ ਸੱਪ, ਵੀ ਗਰਲ ਕਰ ਦਿੰਦਾ, ਪੱਠਿਆਂ ਉੱਤੇ ਥੁੱਕ ਸੁੱਟ ਦਿੰਦਾ, ਜ਼ਹਿਰ ਬਣ ਜਾਂਦੀ ਬਹੁਤ, ਉਹ ਕੱਢ ਦਿੰਦਾ, ਫਿਰ ਧਰ ਦਿੰਦਾ।
ਹਾਂ ਹਾਂ। ਹੂੰ ਹੂੰ। ਹਾਂਜੀ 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 ਹਾਂਜੀ
ਉਹਦੀ ਵਿੱਚ ਜਿਹੜੀ ਜ਼ਹਿਰ ਪੈਰ 'ਤੇ ਲੱਗ ਜਾਏ ਤਾਂ ਕਿਸੇ ਹੱਥ 'ਤੇ ਲੱਗਦੇ ਪੱਠਿਆਂ ਵੜਦਿਆਂ ਦੀ, ਉਹ ਫਿਰ ਖੁਰ ਪਈ ਹੁੰਦੀ ਹੈ, ਉਹਦੇ ਫਿਰ ਖਾਜ ਹੁੰਦੀ ਹੈ, ਫਿਰ ਛਾਲਾ ਬਣ ਜਾਂਦਾ।
ਹਾਂਜੀ ਹਾਂਜੀ। ਠੀਕ ਹੈ। ਬਾਲਾ ਬਣ ਜਾਂਦਾ।
ਉਹ 'ਤੇ ਅਸੀਂ ਮਣਕਾ ਲਾ ਲੈਂਦੇ ਹਾਂ, ਜਿੰਨੀ ਬਹਿ ਨਾ ਸਾਰੀ ਕੱਢ ਦਿੰਦੇ ਹਾਂ। ਕੱਢ ਕੇ ਅਸੀਂ ਸਾਨੂੰ ਤਾਂ ਵਾਲੇ ਵੀ ਨਹੀਂ ਤੋੜਨ ਦਾ।
ਇਹ ਮਣਕਾ ਕਿਸ ਚੀਜ਼ ਤੋਂ ਪੈਦਾ ਹੁੰਦਾ ਜਿਹੜਾ ਤੁਸੀਂ ਲਿਆਉਂਦੇ?
ਇਹ ਜੀ ਮਤਲਬ ਜਿਹੜਾ ਪਹਾੜੀ ਆਪਣਾ ਬੱਕਰਾ ਹੁੰਦਾ, ਪਹਾੜ ਦੇ ਵਿੱਚ ਉਹ ਖਾਂਦਾ ਸੱਪ, ਉਹ ਸੱਪ ਖਾ ਕੇ ਗਾਲੀ ਕਰਦਾ ਹੈ, ਜਿਵੇਂ ਆਪਣਾ ਪਸ਼ੂ ਗਾਲੀ ਕਰਦੇ ਗੇ, ਮੱਝ ਗਊ ਹੋਈ ਵੀ ਕਈ ਮੂੰਹੋਂ ਝੱਗ ਡਿੱਗਣੀ, ਉਹ ਫਿਰ ਨਾ ਆਪਾਂ ਸੱਪ ਖਾ ਕੇ ਜਦੋਂ ਗਾਲੀ ਕਰਦਾ ਨਾ, ਉਹਦੀ ਝੱਗ ਉੱਡ ਕੇ ਨਾ ਪੱਥਰ 'ਤੇ ਜਾ ਪੈਂਦੀ ਹੈ।
ਹੂੰ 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 ਹੂੰ
ਜਿਵੇਂ ਆਹ ਹਲਵਾਈ ਆਪਣੇ ਪਤਾਸੇ ਬਣਾਉਂਦੇ ਗੇ, ਬਣਾਉਂਦੇ ਨੇ ਪਤਾਸੇ, ਐ ਤਾਂ ਉਹ ਪਤਾਸਿਆਂ ਤੇ ਜੰਮ ਜਾਂਦੀ ਝੱਗ।
ਹੂੰ ਹੂੰ। ਠੀਕ ਹੈ,
ਉਹ ਫਿਰ ਅਸੀਂ ਜਾ ਕੇ ਪੱਥਰ ਉੱਤੋਂ ਚੱਕ ਕੇ ਤੇ ਮਣਕਾ ਫਿਰ ਲਿਆਉਂਦੇ ਹਾਂ ਅਸੀਂ।
ਠੀਕ ਆ, ਠੀਕ ਆ।
ਆਹ ਗੱਲ ਹੈ। ਹਾਂਜੀ,
ਬਾਬਾ ਜੀ, ਤੁਸੀਂ ਸਾਡੇ ਸਟੂਡੀਓ 'ਚ ਆਏ, ਬਹੁਤ ਵਧੀਆ, ਜਿਹੜੀ ਕਿ ਇੱਕ ਪੁਰਾਣਾ ਵਿਰਸਾ ਸਾਡਾ ਉਹਦੇ ਨਾਲ ਤੁਸੀਂ ਜੋੜਿਆ ਅਤੇ ਜਿਹੜੀ ਆਪਣੀ ਰਵਾਇਤ ਆ ਉਹਦੇ ਬਾਰੇ 'ਚ ਸਾਰੇ ਦਰਸ਼ਕਾਂ ਨੂੰ ਦੱਸਿਆ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਸ਼ੁਕਰੀਆ ਜੀ।
ਠੀਕ ਹੈ, ਸ਼ੁਕਰ ਜੀ ਸਾਡਾ ਵੀ ਸਾਡਾ ਵੀ ਨਾਥਾਂ ਧੰਨਵਾਦ ਜੀ ਤੁਹਾਨੂੰ ਮਹਾਰਾਜ, ਸਾਰੇ ਹਿੰਦੁਸਤਾਨ ਨੂੰ, ਸਾਰੇ ਜੀਆਂ ਨੂੰ, ਜਿਹੜੇ ਜਿਹੜੇ ਦੇਖਣਗੇ ਵੀ ਨਾ ਅਸੀਂ ਠੀਕ ਹੈ, ਉਹਨਾਂ ਸਾਰਿਆਂ ਨੂੰ ਸਾਡੀ ਬੇਨਤੀ ਸਲਾਮ।
ਅਤੇ ਹਾਂਜੀ ਸਰ।
ਹਾਂਜੀ।